ਕੀ ਕਦੇ ਤੁਸੀਂ ਸੋਚਿਆ ਕਿ ਜਿੰਨੀ ਰੀਸ, ਦੌੜ, ਕੰਮ, ਰਿਸ਼ਤੇ ਅਸੀਂ ਨਿਭਾਉਂਦੇ ਪਏ ਹਾਂ, ਇਹ ਸਭ ਦੇ ਚੱਕਰ ਵਿੱਚ ਅਸੀਂ ਆਪਣੇ ਆਪ ਨੂੰ ਕਿਤੇ ਖੋ ਬੈਠੇ ਹਾਂ? ਹੁਣ ਬਹੁਤ ਲੋਕ ਕਹਿੰਦੇ ਨੇ, ਮੈਂ ਖੁਸ਼ ਨਹੀਂ ਹੈਗਾ, ਪਰ ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਮੈਂ ਅੰਦਰੋਂ ਖੁਸ਼ ਨਹੀਂ ਹੈਗਾ, ਮੈਨੂੰ ਅੰਦਰੋਂ ਖੁਸ਼ੀ ਨਹੀਂ ਆਉਂਦੀ ਪਈ ਜੋ ਮੈਨੂੰ ਆਉਣੀ ਚਾਹੀਦੀ ਹੈ। ਮੈਂ ਰਿਸ਼ਤੇ ਵੀ ਸਹੀ ਨਿਭਾ ਰਿਹਾ, ਮੈਂ ਆਪਣਾ ਕੰਮਕਾਰ ਵੀ ਸਹੀ ਕਰਦਾ ਪਿਆ ਤੇ ਹਰ ਉਹ ਚੀਜ਼ ਕਰਦਾ ਪਿਆ ਜਿੰਨਾ ਮੈਂ ਬਾਕੀਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ, ਪਰ ਮੇਰੇ ਅੰਦਰ ਉਹ ਖੁਸ਼ੀ ਨਹੀਂ ਆਉਂਦੀ ਪਈ। ਇਹ ਉਹ ਵੇਲਾ ਹੁੰਦਾ ਹੈ ਜੋ ਤੁਹਾਡੀ ਅੰਦਰੋਂ ਰੂਹ ਤੁਹਾਨੂੰ ਕਹਿ ਰਹੀ ਹੁੰਦੀ ਹੈ ਕਿ ਤੁਸੀਂ ਉਹਦੇ ਨਾਲ ਮਿਲੋ। ਤੁਹਾਡੀ ਰੂਹ ਤੁਹਾਨੂੰ ਖੁਦ ਨਾਲ ਮਿਲਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ, ਪਰ ਸਾਨੂੰ ਕਿਸੇ ਨੇ ਸਿਖਾਇਆ ਹੀ ਨਹੀਂ ਹੈਗਾ ਕਿ ਆਪਣੇ ਆਪ ਨਾਲ ਕਿਵੇਂ ਬੈਠੀਏ, ਆਪਣੇ ਆਪ ਨੂੰ ਕਿਵੇਂ ਸੁਣੀਏ, ਆਪਣੇ ਆਪ ਨੂੰ ਸਵਾਲ ਕਿਵੇਂ ਕਰੀਏ ਤੇ ਜਵਾਬ ਸਾਨੂੰ ਕਿੱਥੋਂ ਮਿਲਣਗੇ। ਕਾਉਂਸਲਿੰਗ ਦਾ ਮਕਸਦ ਸਿਰਫ ਮਸਲੇ ਸੁਣਨਾ ਨਹੀਂ ਹੈਗਾ ਵੀ ਤੁਹਾਡੀ ਕੀ ਪ੍ਰੋਬਲਮ ਹੈ ਤੇ ਤੁਸੀਂ ਕਿਉਂ ਆਏ ਹੋ ਸਾਡੇ ਕੋਲ, ਤੇ ਸਿਰਫ ਤੁਹਾਨੂੰ ਸੋਲੂਸ਼ਨ ਦੇ ਕੇ ਤੁਹਾਨੂੰ ਤੋਰ ਦਈਏ। ਨਹੀਂ, ਇਹ ਇੱਕ ਤੁਹਾਨੂੰ ਰਾਹ ਦਿਖਾਉਂਦੀ ਹੈ, ਇੱਕ ਤੁਹਾਨੂੰ ਰਸਤਾ ਦਿਖਾਉਂਦੀ ਹੈ ਜਿੱਥੇ ਤੁਸੀਂ ਆਪ ਚੱਲਣਾ ਹੈ। ਇਸ ਰਸਤੇ ਤੁਸੀਂ ਆਪ ਚੱਲਣਾ ਤੇ ਇਸ ਰਸਤੇ ਚੱਲਦੇ ਹੋਏ ਤੁਸੀਂ ਆਪਣੇ ਆਪ ਨਾਲ ਗੱਲ ਕਰੋਗੇ, ਆਪਣੇ ਆਪ ਨੂੰ ਸਵਾਲ ਪੁੱਛੋਗੇ ਤੇ ਤੁਹਾਨੂੰ ਆਨਸਰ ਆਪਣੇ ਆਪ ਹੀ ਮਿਲਦੇ ਜਾਣਗੇ। ਇਹ ਇੱਕ ਕਹਿ ਸਕਦੇ ਹਾਂ ਕਿ ਸਫ਼ਰ ਹੈ ਜੋ ਤੁਸੀਂ ਖੁਦ ਨਾਲ ਤੈਅ ਕਰਨਾ ਕਿ ਜਿਸ ਦਾ ਅਸੀਂ ਤੁਹਾਡੀ ਮਦਦ ਕਰਾਂਗੇ, ਬਿਨਾਂ ਤੁਹਾਨੂੰ ਜੱਜ ਕੀਤੇ, ਬਿਨਾਂ ਕਿਸੇ ਡਰ ਦੇ। ਹੁਣ ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਇੱਕ ਵਾਰ ਕੋਸ਼ਿਸ਼ ਤਾਂ ਕਰਕੇ ਦੇਖੋ ਕਾਉਂਸਲਿੰਗ ਹੁੰਦੀ ਕੀ ਹੈ, ਕੀ ਪਤਾ ਇਹਦੇ ਨਾਲ ਕੋਈ ਫਾਇਦਾ ਹੀ ਹੋ ਜਾਏ। ਆਪਣੇ ਆਪ ਨੂੰ ਮਿਲਣਾ ਖੁਦ ਲਈ ਸਾਡਾ ਸਭ ਤੋਂ ਵੱਡਾ ਇਲਾਜ ਹੁੰਦਾ ਤੇ ਇਹ ਇਲਾਜ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ। ਜੇ ਅਸੀਂ ਖੁਦ ਨਾਲ ਗੱਲ ਕਰਨਾ ਸਿੱਖ ਜਾਈਏ, ਖੁਦ ਨੂੰ ਸਵਾਲ ਕਰਨਾ ਸਿੱਖ ਜਾਈਏ, ਖੁਦ ਨੂੰ ਸੁਣਨਾ ਸਿੱਖ ਜਾਈਏ, ਤਾਂ ਇਹ ਕੋਈ ਮਾੜਾ ਸੌਦਾ ਨਹੀਂ ਹੈਗਾ। ਹੁਣ ਜੇਕਰ ਤੁਸੀਂ ਵੀ ਭਟਕ ਰਹੇ ਹੋ, ਖੁਦ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਸਿਰਫ ਤੁਸੀਂ ਨਹੀਂ, ਕੋਈ ਵੀ ਇਨਸਾਨ, ਅੱਜ ਕੱਲ੍ਹ ਹਰ ਕੋਈ ਕਿਤੇ ਨਾ ਕਿਤੇ ਆਪਣੇ ਹੀ ਵਿਚਾਰਾਂ ਨਾਲ, ਆਪਣੇ ਹੀ ਸਵਾਲਾਂ ਨਾਲ ਘਿਰਿਆ ਹੋਇਆ। ਉਹਨੂੰ ਲੱਗਦਾ ਕਿ ਉਹ ਸਹੀ ਰਸਤੇ ਤੇ ਹੈ, ਪਰ ਹਰ ਕੋਈ ਭਟਕ ਰਿਹਾ ਹੁੰਦਾ। ਬਸ ਚੱਲ ਰਹੇ ਹਾਂ ਅਸੀਂ, ਪਰ ਜਾਣਾ ਕਿੱਥੇ ਹੈ ਕਿਸੇ ਨੂੰ ਨਹੀਂ ਪਤਾ। ਤਾਂ ਇਹ ਵੀਡੀਓ ਤੁਹਾਡੇ ਲਈ ਹੈ ਤੇ ਉਹਨਾਂ ਸਾਰਿਆਂ ਲਈ ਹੈ। ਕਦੇ-ਕਦੇ ਕਾਉਂਸਲਿੰਗ, ਜੋ ਕਾਉਂਸਲਰ ਹੁੰਦਾ, ਤੁਹਾਡੀ ਆਵਾਜ਼ ਤੁਹਾਨੂੰ ਤੱਕ ਪਹੁੰਚਾਉਂਦਾ ਹੈ, ਉਸ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਉਹ ਜ਼ਰੀਆ ਬਣ ਸਕਦਾ ਹੈ। ਅਸੀਂ ਇੱਥੇ ਹੈਗੇ ਹਾਂ ਤੁਹਾਨੂੰ ਸੁਣਨ ਵਾਸਤੇ। ਅਸੀਂ ਸਿਰਫ ਸਲਾਹ ਨਹੀਂ ਦਿੰਦੇ, ਅਸੀਂ ਤੁਹਾਨੂੰ ਖੁਦ ਨੂੰ ਤਿਆਰ ਕਰਦੇ ਹਾਂ ਕਿ ਤੁਸੀਂ ਆਪਣੀ ਮਦਦ ਆਪ ਕਰ ਸਕੋ। ਹਰ ਵਾਰ ਕਾਉਂਸਲਰ ਵੀ ਨਹੀਂ ਅਵੇਲੇਬਲ ਹੋ ਸਕਦਾ, ਕਈ ਵਾਰ ਟਾਈਮ ਨਹੀਂ ਹੁੰਦਾ, ਬਹੁਤ ਸਾਰੀ ਬੰਦਿਸ਼ਾਂ ਹੁੰਦੀਆਂ ਨੇ, ਤਾਂ ਤੁਹਾਨੂੰ ਖੁਦ ਨੂੰ ਤਿਆਰ ਕਰਨਾ ਪਏਗਾ ਤੇ ਅਸੀਂ ਉਸ 'ਚ ਤੁਹਾਡੀ ਮਦਦ ਕਰਾਂਗੇ ਖੁਦ ਨੂੰ ਤਿਆਰ ਕਰਨ ਦੀ ਕਿ ਤੁਸੀਂ ਆਪਣੀ ਹੈਲਪ ਖੁਦ ਕਰ ਸਕੋ। ਇਸ ਵੀਡੀਓ ਨੂੰ ਜੀ ਲਾਈਕ ਕਰਿਓ ਵੱਧ ਤੋਂ ਵੱਧ ਤੇ ਇਸ ਚੈਨਲ ਤੇ ਨਵੇਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਨਸਾਨ ਨੂੰ ਇਸ ਤਰ੍ਹਾਂ ਦੀ ਵੀਡੀਓ ਦੀ ਜ਼ਰੂਰਤ ਹੁੰਦੀ ਹੈ। ਉਹ ਸਰਚ ਤਾਂ ਕਰਦਾ ਯੂਟਿਊਬ ਤੇ, ਪਰ ਉਸ ਨੂੰ ਉਹ ਚੀਜ਼ ਨਹੀਂ ਮਿਲਦੀ ਜੋ ਲੱਭਣਾ ਚਾਹੁੰਦਾ। ਸ਼ਾਇਦ ਇਹ ਉਹ ਚੈਨਲ ਹੈ ਜਿੱਥੇ ਜੋ ਲੱਭਦਾ ਪਿਆ ਉਸ ਚੀਜ਼ ਦਾ ਜਵਾਬ ਇੱਥੇ ਹੋਵੇ। ਇਸੇ ਨਾਲ ਮੈਂ ਲਊਂਗਾ ਇਜਾਜ਼ਤ। ਸਤਿ ਸ਼੍ਰੀ ਅਕਾਲ, thank you.